ਕਿ ਅਸੀਂ ਵੀ ਇਹਨੇ ਬਦਤਮੀਜ਼ੀਆ ਇਹਨੇ ਇਹਨੇ ਉਹ ਤਾਂ ਹੈ ਨਹੀਂ ਬਾਜੀ ਨਾ ਸਮਝਦਾ ਹੈ ਨਹੀਂ ਵੀ ਤੁਹਾਡੇ ਗਾਣੇ ਦਾ ਮਜ਼ਾਕ ਉਡਾਈਓ ਤੁਹਾਡਾ ਕਈ ਵਾਰੀ ਤੁਹਾਡੀ ਕੋਈ ਇੰਟੈਂਸ਼ਨ ਨਹੀਂ ਹੁੰਦੀ ਬਸ ਉਹ ਤੁਹਾਡਾ ਵਕਤ ਹੀ ਇਦਾਂ ਨਾ ਹੁੰਦਾ ਕਿ ਗਲਤੀ ਹੋ ਜਾਂਦੀ ਹੈ ਬੱਟ ਪਾਜੀ ਜੇ ਤੁਹਾਨੂੰ ਲੱਗਦਾ ਕਿ ਅਸੀਂ ਗਲਤੀ ਕੀਤੀ ਆ ਵੈਰੀ ਸੌਰੀ ਪਾਜੀ ਤੁਸੀਂ ਵੱਡੇ ਹੋ ਹਾਂਜੀ ਦੋਸਤੋ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਨਸ਼ੱਤਰ ਗਿਲ ਦੇ ਗਾਣੇ ਨੂੰ ਲੈ ਕੇ ਜੋ ਕਿ ਇੱਕ ਵੱਡਾ ਵਿਵਾਦ ਕਿਰਿਆ ਹੋਇਆ ਸੀ ਇੱਕ ਸ਼ੋਅ ਦੇ ਦੌਰਾਨ ਜੋ ਕਿ ਮਾਸਟਰ ਸਲੀਮ, ਰੋਸ਼ਨ ਪ੍ਰਿੰਸ ਤੇ ਯੁਵਰਾਜ ਹੰਸ ਵੱਲੋਂ ਨਸ਼ੱਤਰ ਗਿਲਜੀ ਦੇ ਗਾਣੇ ਉੱਪਰ ਜੋ ਕਿ ਟਰੋਲ ਕੀਤਾ ਗਿਆ ਸੀ ਔਰ ਦੋਸਤੋ ਤੁਹਾਨੂੰ ਦੱਸ ਦਿੰਨੇ ਆ ਕਿ ਉਸੇ ਨੂੰ ਲੈ ਕੇ ਚਲਦਿਆਂ ਨਸ਼ੱਤਰ ਗਿਲ ਵੱਲੋਂ ਜੋ ਕਿ ਕਾਫੀ ਅਦਾ ਰੋਸ ਜਤਾਇਆ ਗਿਆ ਸੀ ਤੇ ਸੋਸ਼ਲ ਮੀਡੀਆ ਅਕਾਊਂਟ ਉੱਪਰ ਬਹੁਤ ਕੁਝ ਉਹਨਾਂ ਵੱਲੋਂ ਬੋਲਿਆ ਗਿਆ ਸੀ ਕਿ ਦੋਸਤੋ ਤੁਹਾਨੂੰ ਦੱਸ ਦਿੰਨੇ ਆ ਕਿ ਇਸੇ ਨੂੰ ਲੈ ਕੇ ਚਲਦਿਆਂ ਕਿ ਉਹਨਾਂ ਤਿੰਨ ਜੋ ਕਿ ਐਸ ਸਿੰਗਰਾਂ ਵੱਲੋਂ ਹੁਣ ਮਾਫੀ ਮੰਗ ਲਈ ਗਈ ਹੈ ਕਿ ਦੋਸਤੋ ਉਹਨਾਂ ਵੱਲੋਂ ਕੀ ਕੁਝ ਕਿਹਾ ਗਿਆ ਹੈ ਤੁਸੀਂ ਅੱਗੇ ਇੱਕ ਵਾਰ ਜ਼ਰੂਰ ਸੁਣੀਓ ਸਸਿਕਾਲ ਨਮਸਕਾਰ ਆਦਾਬ ਦੋਸਤੋ ਮੈਂ ਤੁਹਾਡਾ ਆਪਣਾ ਮਾਸਟਰ ਸਲੀਮ ਤੇ ਅਸੀਂ ਤੁਸੀਂ ਇੱਕ ਵੀਡੀਓ ਦੇਖਿਆ ਹੋਣਾ ਕਿ ਮੈਂ ਯੁਵਰਾਜ ਕਲਸ ਤੇ ਰੋਸ਼ਨ ਪ੍ਰਿੰਸ ਅਸੀਂ ਹੱਸਮਜ਼ਾ ਕਰ ਰਹੇ ਹਾਂ ਤੇ ਸਾਡੇ ਪਿੱਛੇ ਨਛੱਤਰ ਭਾਜੀ ਦਾ ਗੀਤ ਚੱਲ ਰਿਹਾ ਔਰ ਉਹ ਗਾਣਾ ਸਾਡੇ ਸਾਰਿਆਂ ਦਾ ਫੇਵਰੇਟ ਹੈ ਅਸੀਂ ਬਹੁਤ ਜ਼ਿਆਦਾ ਪਿਆਰ ਕਰਦੇ ਹਾਂ ਨਛੱਤਰ ਭਾਜੀ ਨੂੰ ਵੀ ਤੇ ਉਹਨਾਂ ਦੇ 뮤직 ਨੂੰ ਵੀ ਉਹਨਾਂ ਦੇ ਗਾਣਿਆਂ ਨੂੰ ਵੀ ਬਾਕੀ ਨਛੱਤਰ ਭਾਜੀ ਅਸੀਂ ਜ਼ਿੰਦਗੀ 'ਚ ਤੁਹਾਡੇ ਗਾਣੇ ਦਾ ਯਾ ਤੁਹਾਡੇ ਕਿਸੇ ਗੀਤ ਦਾ ਜਾਂ ਤੁਹਾਡੀ ਕਿਸੇ ਗੱਲ ਦਾ ਸੀ ਮਜ਼ਾਕ ਬਣਾਈਏ ਇਦਾਂ ਕਦੀ ਹੋ ਨਹੀਂ ਸਕਦਾ ਅਸੀਂ ਤੁਹਾਡੇ ਬੱਚੇ ਆ ਤੁਸੀਂ ਸਾਡੇ ਲਈ ਫਾਦਰ ਫਿਗਰ ਹੋ ਬਹੁਤ ਹੀ ਪਿਆਰ ਕਰਦੇ ਆ ਅਸੀਂ ਤੁਹਾਨੂੰ ਔਰ ਰਹੀ ਗੱਲ ਉਸ ਗਾਣੇ ਦੀ ਉਹ ਸਾਡੇ ਗਾਣੇ ਪਿੱਛੇ ਨਾ ਮੁੰਡਾ ਰੈਸਲ ਕਰ ਰਿਹਾ ਸੀ ਤੇ ਅਸੀਂ ਆਪਸ ਵਿੱਚ ਕੋਈ ਗੱਲ ਕਰਕੇ ਹੱਸਾ ਮਜ਼ਾਕ ਕਰ ਰਹੇ ਸੀ ਤੇ ਉਹ ਬਾਰ ਬਾਰ ਹਾਈ ਦਾ ਰਿਆਸ ਹੋ ਰਿਹਾ ਸੀ ਤੇ ਉਹ ਅਸੀਂ ਹਾਏ ਜਿਹੜਾ ਉਹ ਤੁਹਾਡੇ ਗਾਣੇ ਕਰਕੇ ਨਹੀਂ ਸੀ ਅਸੀਂ ਉਹ ਯੂਜ਼ ਕਰ ਰਹੇ ਹਾਈ ਤੁਹਾਡੇ ਵਰਗਾ ਹਾਈ ਤਾਂ ਕੋਈ ਕਹਿ ਹੀ ਨਹੀਂ ਸਕਦਾ ਤੁਸੀਂ ਇੰਨਾ ਅੱਛਾ-ਅੱਛਾ ਗਾਇਆ ਇੰਨੀ ਅੱਛੀ-ਅੱਛੀ ਕੰਪੋਜੀਸ਼ਨਸ ਤੁਸੀਂ ਗਾਈਆਂ ਨੇ ਸਾਡੇ ਵਨ ਫੇਵਰਟ ਸਿੰਗਰ ਹੋ ਤੁਸੀਂ ਬਾਕੀ ਅਸੀਂ ਹਾਈ ਹਾਈ ਜਿਹੜਾ ਕਿਹਾ ਉਹ ਤੁਹਾਡੇ ਗਾਣੇ ਕਰਕੇ ਨਹੀਂ ਕਿਹਾ ਵੈਸੇ ਅਸੀਂ ਹੱਸ ਕੇ ਏਡੇ ਸੀ ਕਿਸੇ ਗੱਲ ਤੋਂ ਮੈਂ ਯੋ ਰਾਜ ਤਰੋਸ਼ਨ ਪ੍ਰਿੰਸ ਬਾਕੀ ਤੁਸੀਂ ਇਹਨਾਂ ਉਹਨੂੰ ਦਿਲ ਤੇ ਨਾ ਲਾਓ ਅਸੀਂ ਤੁਹਾਨੂੰ ਪਿਆਰ ਕਰਦੇ ਹਾਂ ਔਰ ਬਹੁਤ ਜ਼ਿਆਦਾ ਪਿਆਰ ਕਰਦੇ ਹਾਂ ਬਾਕੀ ਅਸੀਂ ਵੀ ਇਹਨੇ ਬਦਤਮੀਜ਼ ਜਾਂ ਇਹਨੇ ਇਹਨੇ ਉਹ ਤਾਂ ਹੈ ਨਹੀਂ 바ਜੀ ਨਾ ਸਮਝਦਾ ਹੈ ਨਹੀਂ ਵੀ ਤੁਹਾਡੇ ਗਾਣੇ ਦਾ ਮਜ਼ਾਕ ਉਡਾਈਓ ਤੁਹਾਡਾ ਗਾਣਾ ਤਾਂ ਬਹੁਤ ਹੀ ਅੱਛਾ ਹੈ ਔਰ ਤੁਸੀਂ ਸਿਰਮੋਰ ਗਾਏ ਕੋ ਸਾਡੇ ਪੰਜਾਬ ਦੇ ਲਵ ਯੂ ਸੋ ਮਚ ਪਿਆਰੇ ਸਤਕਾਰਯੋਗ ਮੇਸਤਰ ਗਿਲਪਾ ਜੀ ਮੈਨੂੰ ਪਤਾ ਤੁਸੀਂ ਮੈਨੂੰ ਕਿੰਨਾ ਪਿਆਰ ਕਰਦੇ ਹੋ ਤੇ ਤੁਹਾਨੂੰ ਵੀ ਪਤਾ ਕਿ ਮੈਂ ਤੁਹਾਨੂੰ ਕਿੰਨਾ ਪਿਆਰ ਕਰਦਾ ਕਈ ਵਾਰੀ ਤੁਹਾਡੀ ਕੋਈ ਇੰਟੈਂਸ਼ਨ ਨਹੀਂ ਹੁੰਦੀ ਬਸ ਉਹ ਤੁਹਾਡਾ ਵਕਤ ਹੀ ਇਦਾਂ ਨੂੰ ਹੁੰਦਾ ਕਿ ਗਲਤੀ ਹੋ ਜਾਂਦੀ ਹੈ ਬਸ ਐਦਾਂ ਦੀ ਹੀ ਆ ਗੱਲ ਬਣ ਗਈ ਜਦਾਂ ਦੀ ਅਦਰਵਾਈਜ਼ ਇਹਦੇ ਪਿੱਛੇ 1% ਵੀ ਕਿਸੇ ਦਾ ਇਹ ਆ ਮਨਸ਼ਾ ਨਹੀਂ ਸੀ ਕਿ ਤੁਹਾਡੀ ਇਨਡਿਸਰੈਸਪੈਕਟ ਕੀਤੀ ਜਾਏ ਬੇਇਜ਼ਤੀ ਕੀਤੀ ਜਾਏ ਜਾਂ ਨੀਵਾ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾਏ ਜਾਂ ਗਾਇਕੀ ਨੂੰ ਨੀਵਾ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾਏ ਤੁਸੀਂ ਸਾਡੇ ਉਸਤਾਦ ਹੋ ਤੁਸੀਂ ਸਾਡੇ ਵੱਡੇ ਹੋ ਤੁਸੀਂ ਵੱਡੇ ਭਰਾ ਹੋ ਜਦੋਂ ਵੀ ਮੈਂ ਤੁਹਾਨੂੰ ਮਿਲਦਾ ਬਹੁਤ ਹੀ ادب ਸਤਿਕਾਰ ਦੇ ਨਾਲ ਮਿਲਦਾ ਮੈਂ ਮੇਰੀ ਜਿਹੜੀ ਪਹਿਲੀ ਸਿੱਖਿਆ ਹੈ ਨਾ ਉਹ ਇਹ ادب ਦੀ ਹੀ ਹੈ ਸਤਿਕਾਰ ਦੀ ਹੈ ਕਿ ਵੱਡਿਆਂ ਦਾ ਸਤਿਕਾਰ ਕਿਵੇਂ ਕਰਨਾ ਤੇ ਉਹਨਾਂ ਦਾ ਕਿਸ ਤਰੀਕੇ ਨਾਲ ਉਹਨਾਂ ਨੂੰ ਆਪਣੀ ਲਾਈਫ ਦੇ ਵਿੱਚ ਉਹਨਾਂ ਨੂੰ ਰੋਲ ਮਾਡਲ ਰੱਖ ਕੇ ਅੱਗੇ ਚੱਲਣਾ ਔਰ ਤੁਹਾਨੂੰ ਤਾਂ ਪਤਾ ਕਿ ਮੈਂ ਤੁਹਾਨੂੰ ਕਿੰਨਾ ਪਿਆਰ ਕਰਦਾ ਬਾਜੀ ਤੇ ਬਸ ਇਹ ਗਲਤੀ ਹੋਣੀ ਸੀ ਹੋ ਗਈ ਰੱਬ ਵੱਲੋਂ ਹੀ ਹੋ ਗਈ ਜਿੱਦਾਂ ਵੀ ਹੋਈ ਚਲੋ ਉਹਦੀ ਮਾਫੀ ਚਾਹੁੰਦਾ ਤੁਹਾਡੇ ਤੋਂ ਪਰ ਤੁਸੀਂ ਪਲੀਜ਼ ਦਿਲ ਤੇ ਨਾ ਲਾਓ ਤੇ ਸ਼ਰਮਿੰਦਾ ਵੀ ਹਾਂ ਤੇ ਅੱਗੇ ਤੋਂ ਕੋਸ਼ਿਸ਼ ਕਰਾਂਗੇ ਵੀ ਇਦਾਂ ਦਾ ਕੁਝ ਨਾ ਹੋਵੇ ਮੈਂ ਤਾਂ ਵੈਸੇ ਸੋਸ਼ਲ ਮੀਡੀਆ ਤੋਂ ਭਾਜੀ ਬੋਲਣ ਤੋਂ ਬੜਾ ਦੂਰ ਰਹਿਣਾ ਪਰ ਜੋ ਹੋਣਾ ਸੀ ਉਹ ਹੋ ਗਿਆ ਪਲੀਜ਼ ਤੁਸੀਂ ਇਹਨੂੰ ਦਿਲ ਤੇ ਨਾ ਲਓ ਤੁਸੀਂ ਸਾਡੇ ਬਹੁਤ ਰਿਸਪੈਕਟਡ ਹੋ ਤੁਸੀਂ ਸਾਡੇ ਬਹੁਤ ਸਤਿਕਾਰਯੋਗ ਹੋ ਔਰ ਤੁਹਾਡੇ ਬਿਨਾ ਵੀ ਅਸੀਂ ਕੁਝ ਨਹੀਂ ਹਾਂ ਤੁਹਾਡੀ ਗਾਇਕੀ ਨੂੰ ਅੱਦਾਂ ਮੁਕਾਬਲਾ ਕਿੱਥੋਂ ਕਰ ਲਾਂਗੇ ਅਸੀਂ ਖਰਾਬਤੋਂ ਰਾਜ਼ੀ ਰੱਖੇ ਤੰਦਰੁਸਤ ਰੱਖੇ ਮੇਝਾ ਖੁਸ਼ ਰਹੋ ਸੇਧਿਆ ਰਹੋ ਤੰਦਰੁਸਤ ਰਹੋ ਕਿ ਤੁਹਾਡਾ ਆਸ਼ੀਰਵਾਦ ਹਮੇਸ਼ਾ ਸਾਡੇ ਛੋਟਿਆਂ ਦੇ ਉੱਤੇ ਬਣਿਆ ਰਹੇ ਇਹ ਹੀ ਕਾਮਨਾ ਮੈਂ ਕਰਦਾ ਔਰ ਇੱਕ ਵਾਰੀ ਫੇਰ ਮੈਂ ਇਹ ਕਹਿਣਾ ਕਿ ਸਾਡੀ ਕਿਸੇ ਵੀ ਹਰਕਤ ਕਿਸੇ ਵੀ ਵੈਸੇ ਤਰ੍ਹਾਂ ਮਤਲਬ ਕੋਈ ਇੰਟੈਂਸ਼ਨ ਇਹਦਾ ਨਹੀਂ ਹੈ ਹੀ ਨਹੀਂ ਸੀ ਪਰ ਫਿਰ ਵੀ ਤੁਸੀਂ ਹਰਟ ਹੋਏ ਉਹਦੇ ਵਾਸਤੇ ਮਾਫੀ ਚਾਹਨਾ ਸੇ ਵੱਡਿਆਂ ਤੋਂ ਮਾਫੀ ਮੰਗ ਲੈਣਾ ਇਹ ਵੀ ਇੱਕ ਛੋਟਿਆਂ ਦਾ ਫਰਜ਼ ਹੁੰਦਾ ਤੇ ਵੱਡਿਆਂ ਦਾ ਫਰਜ਼ ਹੈ ਕਿ ਮਾਫ ਕਰ ਦੇਣਾ ਮੈਂ ਇਹ ਕਹਿ ਰਿਹਾ ਕਿ ਤੁਸੀਂ ਜੋ ਹੁਣ ਤੱਕ ਮੈਨੂੰ ਪਿਆਰ ਸਤਿਕਾਰ ਪਿਆਰ ਅਸ਼ੀਰਵਾਦ ਦਿੱਤਾ ਉਹ ਇਹਦੀ ਅਗੇ ਵੀ ਰੱਖੋਗੇ ਤੇ ਬਹੁਤ ਜਲਦੀ ਮੈਂ ਤੁਹਾਨੂੰ ਮਿਲਣਾ ਹਾਂਗਾ ਫਗਵਾੜੇ ਜਿਵੇਂ ਕੱਲ ਵੀਡੀਓ ਕਾਲ ਤੇ ਆਪਣੀ ਗੱਲ ਹੋਈ ਜਦੋਂ ਤੁਸੀਂ ਪੋਸਟ ਫਾਈ ਸੀ ਉਸ ਤੋਂ ਠੀਕ 5 ਮਿੰਟ ਬਾਅਦ ਮੈਨੂੰ ਲੱਗਿਆ ਯਾਰ ਕੁਝ ਇਹ ਗਲਤ ਹੋ ਗਿਆਗਾ ਮੈਂ ਨਾਲ ਹੀ ਤੁਹਾਨੂੰ ਵੀਡੀਓ ਕਾਲ ਕੀਤੀ ਤੇ ਤੁਹਾਡੇ ਨਾਲ ਵਾਅਦਾ ਕੀਤਾ ਕਿ ਮੈਂ ਤੁਹਾਨੂੰ 31 ਤਰੀਕ ਨੂੰ ਮਿਲਣ ਆਉਂਗਾ ਪਰ 31 ਨੂੰ ਕਿਸੇ ਰੁਝੇਵੇਂ ਕਰਕੇ ਅੱਗੇ ਪਿੱਛੇ ਕਰ ਲਾਂਗੇ ਤੇ ਬਹੁਤ ਜਲਦੀ ਆਪਾਂ ਬੈਠਾਂਗੇ ਉਵੇਂ ਤੁਹਾਡੇ ਨਾਲ ਜਿਵੇਂ ਪਹਿਲਾਂ ਬੈਠਦੇ ਆ ਉਵੇਂ ਹੀ ਆਪਾਂ ਇੱਕ ਦੂਜੇ ਨਾਲ ਸੰਗੀਤ ਦੀਆਂ ਪਿਆਰ ਦੀਆਂ ਗੱਲਾਂ ਕਰਾਂਗੇ ਤੇ ਖੂਬਸਾਰੀਆਂ ਗੱਲਾਂ ਕਰਾਂਗੇ ਭਾਜੀ ਤੇ ਮਾਫ ਕਰਨਾ ਤੁਸੀਂ ਹਰਟ ਹੋਈ ਸਕੇ ਕਿ ਸਸਿਕਲ ਨਛੱਤਰ ਭਾਜੀ ਪੈਰੀਪੰਨਾ ਜੀ ਭਾਜੀ ਸਭ ਤੋਂ ਪਹਿਲਾਂ ਤਾਂ ਮਾਫੀ ਭਾਜੀ ਮੈਂ ਜ਼ਿੰਦਗੀ ਚ ਕਦੀ ਸੋਚ ਵੀ ਨਹੀਂ ਸਕਦਾ ਸੁਪਨੇ ਚ ਵੀ ਨਹੀਂ ਸੋਚ ਸਕਦਾ ਕਿ ਤੁਹਾਨੂੰ ਹਰਟ ਕੀਤਾ ਜਾਵੇ ਤੁਹਾਡੀ ਗਾਇਕੀ ਨੂੰ ਥੋੜੇ 뮤ਜ਼ਿਕ ਦਾ ਮਜ਼ਾਕ ਉਡਾਇਆ ਜਾਵੇ ਜਾਂ ਇਦਾਂ ਦੀ ਕੋਈ ਸਾਡੀ ਇੰਟੈਂਸ਼ਨ ਮਨਸ਼ਾ ਨਹੀਂ ਸੀਗੀ ਉਹ ਇੱਕ ਇੱਕ ਸੈਕਿੰਡ ਲਈ ਅਸੀਂ ਪਤਾ ਨਹੀਂ ਆਪਣੀ ਮਸਤੀ 'ਚ ਸੀਗੇ ਸਾਡੇ ਦਿਮਾਗ 'ਚ ਵੀ ਨਹੀਂ ਸੀਗਾ ਨਾ ਮੇਰੇ ਨਾ ਰੋਸ਼ਨ ਭਾਈ ਦੇ ਨਾ ਸਲੀਮ ਭਾਈ ਦੇ ਕਿ ਤੁਹਾਨੂੰ ਬੁਰਾ ਲੱਗੇ ਇਸ ਚੀਜ਼ ਦਾ ਕਿਉਂਕਿ ਅਸੀਂ ਕਿਸੇ ਹੋਰ ਮਸਤੀ 'ਚ ਉਹ ਕੰਟੈਕਸਟ 'ਚ ਸੀਗੇ ਕਰ ਰਹੇ ਬੱਟ ਪਾਜੀ ਜੇ ਤੁਹਾਨੂੰ ਲੱਗਦਾ ਕਿ ਅਸੀਂ ਗਲਤੀ ਕੀਤੀ ਆ ਵੈਰੀ ਸੌਰੀ ਪਾਜੀ ਤੁਸੀਂ ਵੱਡੇ ਆ ਤੁਸੀਂ ਸਾਡੇ ਪੰਜਾਬ ਦਾ ਮਾਣ ਹੋ ਤੁਸੀਂ ਬਹੁਤ ਸੁਰੀਲਾ ਆਰਟਿਸਟ ਹੋ ਬਹੁਤ ਵੱਡਾ ਆਰਟਿਸਟ ਹੋ ਮੈਂ ਤਾਂ ਕੁਝ ਵੀ ਨਹੀਂ ਪਾਜੀ ਛੋਟਾ ਜਿਹਾ ਆਰਟਿਸਟ ਆ ਥੋੜਾ ਬਹੁਤਾ ਹੱਥ ਪੱਲਾ ਮਾਰਦਾ ਫਿਰਦਾ ਜੀ ਤੁਹਾਨੂੰ ਦੇਖ ਕੇ ਤੁਹਾਡੇ ਗਾਣਿਆਂ ਨੂੰ ਸੁਣ ਸੁਣ ਕੇ ਥੋੜਾ ਬਹੁਤਾ ਗਾਣਾ ਸਿੱਖਿਆ ਪਾਜੀ ਬਿਲਕੁਲ ਵੀ ਨਹੀਂ ਮੈਂ ਸੋਚ ਸਕਦਾ ਜਦੋਂ ਤੁਹਾਡੀ ਮੇਰੀ ਕੱਲ ਗੱਲ ਵੀ ਹੋ ਰਹੀ ਸੀ ਰਾਤ ਫੋਨ ਤੇ ਤੁਸੀਂ ਮੈਨੂੰ ਇਹ ਕਿਹਾ ਕਿ ਤੂੰ ਮੇਰੇ ਬੱਚਿਆਂ ਵਰਗਾ ਆ ਯੂ ਲਾਈਕ ਮਾਈ ਸਨ ਤੇ ਭਾਜੀ ਜੇ ਬੱਚੇ ਤੋਂ ਗਲਤੀ ਹੋ ਗਈ ਆ ਤੁਸੀਂ ਵੱਡੇ ਹੋ ਤੁਸੀਂ ਮaaf ਕਰ ਦਿਓ ਮੈਂ ਕਦੀ ਵੀ ਨਹੀਂ ਸੁਪਨੇ ਚ ਵੀ ਨਹੀਂ ਸੋਚ ਸਕਦਾ ਤੁਹਾਨੂੰ ਹਰਟ ਕਰਨ ਦੀ ਔਰ ਵਾਂਸ ਅਗੇਨ ਆਮ ਵੈਰੀ ਸੌਰੀ ਜੇ ਕਿਸੇ ਵੀ ਗੱਲ ਦਾ ਬੁਰਾ ਲੱਗਾ ਹੋਵੇ ਮੈਂ ਕਦੀ ਵੀ ਨਹੀਂ ਚਾਹਾਂਗਾ ਕਿ ਤੁਹਾਨੂੰ ਹਰਟ ਕੀਤਾ ਜਾਵੇ ਵਾਂਸ ਅਗੇਨ ਭਾਜੀ ਸੌਰੀ ਮੈਂ ਆਉਂਗਾ ਤੁਹਾਡੇ ਕੋਲ ਜਲਦੀ ਤੇ ਮਿਲ ਕੇ ਵੀ ਮਾਫੀ ਮੰਗਣ ਆਉਣਾ ਤੁਹਾਨੂੰ